ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆ ਤੁਸੀਂ ਦੇਖ ਸਕਦੇ ਹੋ ਜੀ, ਸਟਾਕ ਹਜੇ ਵੀ ਕਾਫੀ ਪਿਆ ਹੈ ਜੀ। 1-1 ਮੀਟਰ ਵਾਲੇ ਪੀਸਾਂ ਦਾ ਜੀ 50 ਰੁਪਏ ਦਾ ਪੀਸ ਹੈ ਜੀ। ਤੁਸੀਂ ਕੱਲ੍ਹ ਵੀ ਇਹ ਖਰੀਦ ਸਕਦੇ ਹੋ ਜੀ। ਕੁਝ ਨਵੇਂ ਡਿਜ਼ਾਈਨ ਵੀ ਐਡ ਕੀਤੇ ਹੈ ਜੀ, ਅਤੇ ਤੁਸੀਂ ਕੱਲ੍ਹ ਜ਼ਰੂਰ ਵਿਜ਼ਿਟ ਕਰੋ, because ਇਹ ਸਟੋਕ 1 ਮੀਟਰ 1.25 ਮੀਟਰ ਦੇ ਪੀਸਾਂ ਦਾ ਸਟੋਕ ਹੈ, ਕਾਫੀ ਸਟੋਕ ਸੀ। 50 ਰੁਪਏ ਦਾ ਪੀਸ ਹੈ ਜੀ। ਜੋ ਅੱਜ ਨਹੀਂ ਆ ਸਕੇ ਸੀ, ਉਹ ਕੱਲ੍ਹ ਆ ਕੇ ਇਹ ਕੱਟ ਪੀਸ ਖਰੀਦ ਸਕਦੇ ਹੈ ਜੀ। ਹਾਂਜੀ, ਤੁਸੀਂ ਆਹ ਦੇਖ ਸਕਦੇ ਹੋ ਜੀ ਸਾਰਾ ਸਟੋਕ ਜੀ। ਇਹ 1.25 ਮੀਟਰ ਤੇ 1 ਮੀਟਰ ਦੇ ਕੱਟ ਪੀਸਾਂ ਦਾ ਸਟੋਕ ਹੈ ਜੀ। 50 ਰੁਪਏ ਮੀਟਰ ਦੇ ਵਿੱਚ ਦਿੱਤਾ ਜਾਊਗਾ। ਬ੍ਰਾਂਡ ਬਹੁਤ ਹੀ ਵਧੀਆ ਨੇ ਸਾਰੇ, Livia cotton, cotton lawn, princess collection, ਸਾਰੇ ਮਿਕਸ ਕੱਟ ਪੀਸ ਹੈ 1 ਮੀਟਰ ਅਤੇ 1.25 ਮੀਟਰ ਦੇ ਜੀ। 50 ਰੁਪਏ ਦਾ ਪੀਸ ਜੀ। ਹਾਂਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।